ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਾ ਜਿੰਨਾ ਵੀ ਆਪਣਾ YouTube ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਉਹੀ ਗੱਲ ਆਪਣੀ ਪੁਰਾਣੀ ਸਫ਼ਰਾਂ ਵਾਲੀ। ਕਰਦੇ ਹਾਂ ਨਵੇਂ ਦਿਨ ਦੀ ਸ਼ੁਰੂਆਤ। ਸ਼ੁਰੂਆਤ ਕਰਨ ਤੋਂ ਪਹਿਲਾਂ ਗੁਰੂ ਚਰਨਾਂ 'ਚ ਲਵਾਉਂਦੇ ਹਾਂ ਹਾਜ਼ਰੀ, ਲੈ ਕੇ ਗੁਰੂ ਤੋਂ ਥਾਪੜਾ, ਫੇਰ ਛੱਡਦੇ ਹਾਂ ਲਗਾਮਾਂ ਘੋੜੇ ਤੂਫਾਨ ਦੀਆਂ। ਆਈਜ਼ਲ ਤੋਂ ਚੱਲਾਂਗੇ ਤੇ ਦੇਖਦੇ ਹਾਂ ਗੁਰੂ ਮਹਾਰਾਜ ਅੱਗੇ ਕਿੱਥੇ ਤੱਕ ਲੈ ਜਾਂਦੇ ਆ। ਸਫ਼ਰਾਂ ਤੇ ਆ, ਸੈਰਾਂ ਤੇ ਨਹੀਂ, ਕੋਈ ਟਿਕਾਣਾ ਨਹੀਂ ਪਤਾ ਹੁੰਦਾ ਕਿੱਥੇ ਰਹਿਣਾ ਤੇ ਕੀ ਕਰਨਾ ਤੇ ਕੀ ਖਾਣਾ। ਆ ਜਾਓ, ਪਹਿਲਾਂ ਕਰਦੇ ਹਾਂ ਗੁਰੂ ਘਰ ਦਰਸ਼ਨ, ਫੇਰ ਛੱਡਦੇ ਹਾਂ ਲਗਾਮਾਂ ਗੁਰੂ ਘਰੋਂ ਦਰਸ਼ਨ ਕਰਕੇ ਘੋੜੇ ਦੀਆਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਸੰਗਤ ਜੀ, ਦਾਸ ਨੇ ਹਾਜ਼ਰੀ ਲਵਾ ਲਈ ਗੁਰੂ ਚਰਨਾਂ 'ਚ ਤੇ ਗੁਰੂ ਜੀ ਨੂੰ ਕਰਕੇ ਅਰਦਾਸ ਹੁਣ ਛੱਡਦੇ ਹਾਂ ਲਗਾਮਾਂ ਘੋੜੇ ਦੀਆਂ। ਤੇ ਉਸ ਤੋਂ ਪਹਿਲਾਂ ਸੰਗਤ ਜੀ ਆਪ ਜੀ ਵੀ ਦਰਸ਼ਨ ਕਰ ਲਓ ਜੀ, ਲਵਾ ਲਓ ਗੁਰੂ ਚਰਨਾਂ 'ਚ ਹਾਜ਼ਰੀ ਜੀ। ਵਾਹਿਗੁਰੂ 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 ਜੀ। ਸੰਗਤ ਜੀ, ਗੁਰਦੁਆਰਾ ਦਾ ਕੱਲ੍ਹ ਦੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਹੀ ਸੀਗਾ ਆਪਾਂ, ਗੁਰੂ ਘਰ ਆ ਜੀ ਆਈਜ਼ੌਲ, ਮਿਜ਼ੋਰਮ ਦੀ ਰਾਜਧਾਨੀ, ਪੁਸ਼ਪਕ ਗੁਰਦੁਆਰਾ ਸਾਹਿਬ ਆਈਜ਼ਲ। ਆਓ ਸੰਗਤ ਜੀ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ, ਸਭ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ, ਸੋਝੀ ਬਖਸ਼ਣੀ, ਕਿਰਤ ਕਮਾਈਆਂ 'ਚ ਬਰਕਤ ਪਾਉਣੀ ਸਾਰਿਆਂ ਦੇ ਬਾਬਾ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਛੱਡੀਆਂ ਆ ਆਪਾਂ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ। ਜਿਹੜਾ ਸਕਰੀਨ ਤੇ ਦੇਖ ਰਹੇ ਤੁਹਾਨੂੰ ਪਤਾ ਹੈ ਆਈਜ਼ਲ ਆ ਸ਼ਹਿਰ, ਮਿਜ਼ੋਰਮ ਦੀ ਰਾਜਧਾਨੀ। ਤੇ ਆਪਾਂ ਸ਼ਹਿਰ ਕਾਫੀ ਵੱਡਾ ਆ, ਰਾਜਧਾਨੀ ਆ ਅਕਸਰ ਨੂੰ ਮਿਜ਼ੋਰਮ ਦੀ। ਤੇ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਇੱਕ ਕਿਤੇ ਟਿਕਾਣਾ ਟਿਕੂਣਾ ਦੇਖ ਕੇ ਕੁਛ ਖਾ ਲਈਏ, ਮੁੜ ਕੇ ਸ਼ਹਿਰ ਤੋਂ ਬਾਹਰ ਜਾ ਕੇ ਕੁਛ ਮਿਲੇ ਜਾਂ ਨਾ ਮਿਲੇ ਕੁਛ ਨਹੀਂ ਕਹਿ ਸਕਦੇ। ਮਾੜਾ ਜਿਹਾ ਐਨਰਜੀ ਜਿਹੀ ਬਣਾ ਲਈਏ ਥੋੜ੍ਹੀ ਜਿਹੀ, ਕਿਉਂਕਿ ਸਵੇਰ ਦੀ ਗੱਲੀ ਚਾਹ ਪੀਤੀ ਆ। ਤੇ ਚਾਰ ਕੁ ਤਿੰਨ ਚਾਰ ਕਿਲੋਮੀਟਰ ਆਪਾਂ ਸ਼ਹਿਰ 'ਚ ਗੇੜਾ ਦੇ ਲਿਆ ਆ ਤੇ ਸ਼ਹਿਰ ਹਾਲੇ ਮੁੱਕਣ 'ਚ ਨਹੀਂ ਆ ਰਿਹਾ। ਚੜ੍ਹਾਈ ਆ ਗਈ ਆ, ਕੈਮਰਾ ਬੰਦ ਕਰ ਦੇ ਰੁੜਕੀ ਵਾਲਿਆ।
ਆਈਜ਼ਲ ਦੇ ਵਿੱਚ ਗੱਡੀਆਂ ਟੈਕਸੀਆਂ ਚੱਲਦੀਆਂ, ਸਕੂਟਰੀਆਂ ਵੀ ਚੱਲਦੀਆਂ। ਆ ਦੇ ਆ ਸਾਰੇ ਹੈਲਮਟ ਵਾਲੇ, ਆ ਸਾਰੀਆਂ ਸਕੂਟਰੀਆਂ ਦੇਖ ਲਓ, ਟੈਕਸੀ ਲਿਖਿਆ ਆ। ਇਹ ਵੀ ਸਵਾਰੀ ਲੈ, ਹੈਲੋ ਹੈਲੋ ਕਰਦੇ ਆਂਦੇ। ਸ਼ਹਿਰ ਆਈਜ਼ਲ ਬਈ ਤਰੱਕੀ 'ਚ ਆ ਰੁੜਕੀ ਵਾਲਿਆ। ਬਾਕੀ ਗੱਲਬਾਤਾਂ ਅੱਜ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਜਿਹੜੀ ਥੋੜੀ ਬਹੁਤੀ ਜਾਣਕਾਰੀ ਇਕੱਠੀ ਕੀਤੀ ਕੱਲ ਦੀ। ਇੱਕ ਆਹ ਟੈਕਸੀ ਆ। ਲਓ ਜੀ, ਘੋੜਾ ਤੂਫਾਨ ਲਾਤਾ ਆਪਾਂ ਉੱਧਰ, ਤੇ ਇੱਧਰ ਆਪਾਂ ਨੂੰ ਇੱਕ ਦੁਕਾਨ ਦੇਖੀ ਸੀਗੀ ਤੇ ਮੈਂ ਕਿਹਾ ਇੱਥੋਂ ਕੁਛ ਖਾ ਲਈਏ, ਤੇ ਬਾਈ ਕਹਿੰਦਾ ਖੋਲੀ ਆ ਹੱਲੇ ਯਾਰ, ਬਣਿਆ ਨਹੀਂ ਕਹੋ। ਮੈਂ ਕਿਹਾ ਬਾਈ ਬਣਾ ਦੇ ਯਾਰ, ਰਿਕੁਐਸਟ ਹੀ ਆ। ਤੇ ਬਾਈ ਨੇ ਰਿਕੁਐਸਟ ਲਈ ਮੰਨ, thank you ਬਾਈ। ਤੇ ਹੁਣ ਐਨਰਜੀ ਬਣਾ ਕੇ ਖਾ ਕੇ ਚੱਲਦੇ ਆਪਾਂ। ਕਿਹਾ ਆਮਲੇਟ ਹੀ ਬਣਾ ਦੇ ਯਾਰ, ਨਹੀਂ ਕੁਛ ਹੈਗਾ ਤਾਂ ਸਿੱਟਣਾ ਤਾਂ ਕੁਛ ਅੰਦਰ ਪੈਣਾ ਹੀ ਆ। ਪੰਜਾਂ ਅੰਡਿਆਂ ਦਾ ਬਣਾ ਦੇ ਆਪਾਂ ਕਿਹਾ।
नमक डाल दें?
हाँ हाँ, नमक डाल दो, हरी मिर्च भी डाल देना। ਲਓ ਜੀ, ਬ੍ਰੇਕਫਾਸਟ ਕਰੀਏ ਹੁਣ।
जरा कोई किसी।
ਲਓ ਜੀ, ਮਾਰੋ ਝਾਤੀਆ, ਬਣ ਰਿਹਾ ਆ रेलवे स्टेशन बन रहा है ना?
हाँ, रेलवे स्टेशन।
साइरंग का।
साइरंग, साइरंग, हाँ।
साइरंग ना, आइजोल जाने के लिए ना।
हाँ हाँ, आइजल।
ਤੇ ਆਈਜ਼ੋਲ ਦਾ ਜੀ ਜਿਹੜਾ ਏਅਰਪੋਰਟ ਵੀ ਆ, ਉਹ ਵੀ ਜਿਹੜਾ ਆ ਲੈਂਗਪੂਈ ਮੇ ਹੈ ਨਾ airport?
Lengpui airport, Sairang rail station.
Railway station Sairang ਬਣ ਰਹਾ ਹੈ।
यहाँ से तो जाके मतलब पैदल से जाएगा आइजल, गाड़ी में जाएगा इसलिए।
हाँ हाँ। ਔਰ ਤੇ ਜੇ ਆਪਾਂ ਲੋਕੇਸ਼ਨ ਤੇ ਸਰਚ ਕਰੀਏ ਆਪਣੇ ਏਅਰਪੋਰਟ, ਤਾਂ ਆਈਜ਼ਲ ਦੇ ਹੀ ਸ਼ਹਿਰ ਭਰ ਦੇ ਦਾ ਸ਼ੋਅ ਹੁੰਦਾ ਆ। ਵੈਸੇ ਲੈਂਗਪੂਈ 'ਚ ਆ, ਆਈਜ਼ਲ ਤੋਂ ਤੀਹ ਕੁ ਕਿਲੋਮੀਟਰ ਦੀ ਦੂਰੀ ਤੇ। ਤੇ ਆਹ ਰੇਲਵੇ ਸਟੇਸ਼ਨ ਬਣਦਾ ਆ ਸੈਰੰਗ ਦੇ ਵਿੱਚ। ਤੇ ਬਾਕੀ ਪਾਣੀ ਵਾਲੇ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਆ। ਥੋੜ੍ਹਾ ਜਿਹਾ ਪਹਿਲਾਂ ਰੋਡ ਤੇ ਚੜੀਏ, ਜਿਹੜਾ ਆਪਣਾ ਰੋਡ ਆ ਤ੍ਰਿਪੁਰਾ ਵਾਲਾ। ਇਹ ਰੋਡ ਜਿਹੜਾ ਆ, ਇਹ ਤ੍ਰਿਪੁਰਾ ਨੂੰ ਕੱਟ ਕਮਾਉਣਾ, ਤੇ ਇਹ ਰੋਡ ਜਿਹੜਾ ਅਸਾਮ ਜਾ ਵੜਦਾ ਸਿਲਚਰ ਵੱਲ ਨੂੰ। ਹਾਂਜੀ, ਆਹ ਜਿਹੜਾ ਤੁਸੀਂ ਬੋਰਡ ਦੇਖਦੇ ਆ ਨਾ, ਜਿਹੜਾ ਆਈਜ਼ਲ ਦਾ ਏਅਰਪੋਰਟ ਆ, ਉਹ ਇਸ ਸ਼ਹਿਰ ਦੇ ਵਿੱਚ ਹੈ ਲੈਂਗਪੂਈ, ਜਿਹੜਾ ਉੱਪਰ ਬਣਿਆ ਆ ਉਹ L E N G P U I। ਤੇ ਪਰ ਸ਼ੋ ਮੈਪ ਤੇ ਆਈਜ਼ਲ ਦਾ ਹੀ ਹੁੰਦਾ ਆ। ਇੱਥੋਂ ਲੈਂਗਪੂਈ ਤੋਂ ਆਈਜ਼ਲ ਰਾਜਧਾਨੀ ਆ ਜਿਹੜੀ ਮਿਜ਼ੋਰਮ ਦੀ, ਘੱਟੋ ਘੱਟ ਤੀਹ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਸੈਰਾਂਗ ਜਿਹੜਾ ਉਹ ਥੱਲੇ ਲਿਖਿਆ ਆ। ਜੇ ਆਈਜ਼ਲ ਦੇ ਵਿੱਚ ਪਾਣੀ ਦੀ ਕਮੀ ਬਹੁਤ ਆ, ਪਾਣੀ ਮੁੱਲ ਦਾ ਆ, ਤੇ ਸੈਰਾਂਗ ਦੇ ਵਿੱਚੋਂ ਪਾਣੀ ਜਾਂਦਾ ਆ ਆਈਜ਼ਲ ਨੂੰ, ਕੰਟੇ ਆਪਣੇ ਭਰ ਭਰ ਕੇ ਕੰਟੇਨਰ ਜਾਏ।
ਤੇ ਉੱਥੇ ਜਾ ਕੇ ਫਿਰ ਵੇਚਿਆ ਜਾਂਦਾ ਆ। ਤੇ ਪਾਣੀ ਆ ਆਈਜ਼ਲ ਦੇ ਵਿੱਚ ਹਜ਼ਾਰ ਲੀਟਰ ਛੇ ਸੌ ਦਾ ਵੀ ਮਿਲ ਜਾਂਦਾ ਆ ਤੇ ਸੱਤ ਸੌ ਦਾ ਵੀ, ਅੱਠ ਸੌ ਦਾ ਵੀ ਲਗਾਤਾਰ ਲਾ ਲੈਂਦੇ ਆ ਹਜ਼ਾਰ ਲੀਟਰ ਪਾਣੀ। ਇੰਨੀ ਪਾਣੀ ਦੀ ਕਮੀ ਆ ਆਈਜ਼ਲ ਦੇ ਵਿੱਚ ਵੀ। ਤੇ ਇਹ ਮੀਂਹਾਂ ਦਾ ਪਾਣੀ ਜਮ੍ਹਾਂ ਜਮ੍ਹਾਂ ਕਰ ਲੈਂਦੇ ਆ। ਤੇ ਆਈਜ਼ਲ ਵਾਲੇ ਵੀ ਜਦੋਂ ਮੀਂਹ ਪੈਂਦਾ ਨਾਲੇ ਬਣੇ ਹੋ ਆ ਤੇ ਉੱਥੋਂ ਹੀ ਪਾਣੀ ਵਰਤਦੇ ਆ ਨਹਾਉਣ ਧੋਣ ਲਈ। ਪੀਣ ਵਾਲਾ ਜਿਹੜਾ ਪਾਣੀ ਆ ਉਹ ਆਪਣੇ ਬੋਤਲਾਂ ਤੇ ਫਿਲਟਰ ਲਾਇਓ ਆ ਘਰਾਂ 'ਚ ਉਹ। ਤੇ ਇੱਥੇ ਪਾਣੀ ਦੇ ਵਿੱਚ ਇਹ ਵੀ ਪਤਾ ਲੱਗਾ ਵੀ ਮਲੇਰੀਏ ਦੀ ਸ਼ਿਕਾਇਤ ਹੈਗੀ ਆ, ਪਾਣੀ ਸਹੀ ਨਹੀਂ ਹੈਗਾ ਇੱਥੇ ਦਾ। ਤੇ ਧਿਆਨ ਨਾਲ ਪੀਓ ਜੇ ਕੋਈ ਸਾਈਕਲਿਸਟ ਇੱਧਰ ਨੂੰ ਸਫ਼ਰ ਕਰਦਾ, ਮੁੱਲ ਦਾ ਹੀ ਲੈ ਲਓ ਜਾਂ ਕਿਤੇ ਫਿਲਟਰ ਲੱਗਾ ਉੱਥੋਂ ਭਰ ਲਓ। ਲੈਂਗਪੂਈ ਆ ਏਅਰਪੋਰਟ ਆਈਜ਼ਲ ਦਾ। ਤੇ ਸੈਰੰਗ ਨੂੰ ਆਪਾਂ ਇੱਧਰ ਨੂੰ ਮੁੜ ਜਾਣਾ। ਆਹ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਆ ਇਹ ਆ ਤਲਵੰਗ ਰਿਵਰ ਬ੍ਰਿਜ। ਤੇ ਇੱਧਰ ਬੀਬੀਆਂ ਆਪਣਾ ਦੁਕਾਨਦਾਰੀ ਲਾਉਂਦੀਆਂ ਹੋਈਆਂ। ਤੇ ਮੱਛੀਆਂ ਦੇਖ ਲਓ ਕਿੱਦਾਂ ਸਜਾ ਕੇ ਰੱਖੀਆਂ ਆ। ਅੱਖਾਂ ਦੇਖੋ ਇੱਦਾਂ ਲੱਗਦਾ ਇੱਧਰ ਨੂੰ ਹੀ ਦੇਖਦੀ ਹੁੰਦੀ ਆ ਉਹਦੇ। ਇੱਦਾਂ ਹੀ ਉੱਧਰ ਆ ਸਬਜ਼ੀ, ਫਰੂਟ। ਤੇ ਆਹ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਨਾ, ਕੰਮ ਬੀਬੀਆਂ ਹੀ ਕਰਦੀਆਂ। ਇੱਕ ਗੱਲ ਹੋਰ ਦੱਸਦੇ ਆ ਤੁਹਾਨੂੰ, ਪਹਿਲਾਂ ਬ੍ਰਿਜ ਦਿਖਾ ਦਈਏ ਤੁਹਾਨੂੰ ਤੇ ਰਿਵਰ ਦਿਖਾ ਦਈਏ। ਆਹ ਆ ਨਦੀ, ਆਹ ਬ੍ਰਿਜ ਪਾਰ ਕਰਕੇ ਆਪਾਂ ਦੂਸਰੇ ਹੱਥ ਇਹਨਾਂ ਦੇ ਚੜ੍ਹਾਈ ਆ ਹੁਣ ਸਾਰੀ। ਹੁਣ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦਿਆਂ ਨੇ ਜਾਣਾ, ਚੜ੍ਹਾਈ ਤੇ ਗੱਲਾਂ ਬਾਤਾਂ ਹੁੰਦੀਆਂ, ਸਾਹ ਸੂਹ ਲੈਣਾ ਹੁੰਦਾ ਆ। ਹਾਂਜੀ, ਜੇ ਆਪਾਂ ਗੱਲ ਕਰੀਏ ਵੀ ਇੱਥੇ ਭਾਸ਼ਾ ਦੀ ਪ੍ਰੋਬਲਮ, ਆਈਜ਼ਲ ਦੇ ਵਿੱਚ ਕੋਈ ਏਡੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਜਿਹੜੀ ਰਾਜਧਾਨੀ ਆ ਮਿਜ਼ੋਰਮ ਦੀ। ਇੱਥੇ ਲੋਕ ਹਿੰਦੀ ਵਾਹਵਾ ਜਾਣਦੇ ਆ। ਤੇ ਜਿਹੜੇ ਵੱਡੀਆਂ ਦੁਕਾਨਾਂ ਵਾਲੇ ਉਹ ਥੋੜ੍ਹਾ ਐਟੀਟਿਊਡ ਦਿਖਾਲਦੇ ਆ, ਉਹ ਕਹਿੰਦੇ ਆ ਨੋ ਹਿੰਦੀ, ਨੋ ਹਿੰਦੀ, ਆਉਂਦੀ ਹੁੰਦੀ ਆ ਉਹਨਾਂ ਨੂੰ, ਜਾਣ ਕੇ ਨਹੀਂ ਬੋਲਦੇ ਉਹ। ਉਹ ਬੋਲਦੇ ਇੰਗਲਿਸ਼ ਤੇ ਆਪਣੀ ਭਾਸ਼ਾ ਮਿਜ਼ੋ। ਤੇ ਮਿਜ਼ੋ ਟਰਾਂਸਲੇਟ ਨਹੀਂ ਹੁੰਦੀ ਗੂਗਲ 'ਤੇ, ਇੰਗਲਿਸ਼ ਹੋ ਜਾਂਦੀ ਆ। ਹਿੰਦੀ ਤੋਂ ਇੰਗਲਿਸ਼ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਆ। ਜੇ ਜ਼ਿਆਦਾ ਕੋਈ ਤੰਗੀ ਪਰੇਸ਼ਾਨੀ ਹੋਵੇ, ਸਾਰਿਆਂ ਨਾਲੋਂ ਸੌਖਾ ਤਰੀਕਾ, ਜਿੱਦਾਂ ਪਿੱਛੇ ਆਪਣੇ ਤੁਸੀਂ ਆਹ ਦੁਕਾਨ ਦੇਖਦੇ ਆ, ਇੱਦਾਂ ਹੀ ਆਪਣੇ ਇੱਧਰ ਆ ਉਹ ਦੁਕਾਨ ਪਿੱਛੇ ਆਉਂਦੇ, ਇੱਦਾਂ ਦੀਆਂ ਦੁਕਾਨਾਂ 'ਤੇ ਗੱਲਬਾਤ ਕਰ ਲਓ। ਇਹ ਬੀਬੀਆਂ ਐਟੀਟਿਊਡ ਨਹੀਂ ਦਿਖਾਲਦੀਆਂ, ਹਿੰਦੀ ਦੇ ਵਿੱਚ ਗੱਲ ਤੁਹਾਡੇ ਨਾਲ ਵਧੀਆ ਤਰੀਕੇ ਨਾਲ ਕਰਦੀਆਂ ਤੇ ਇਹਨਾਂ ਬੀਬੀਆਂ ਕੋਲੋਂ ਜਾਣਕਾਰੀ ਮਿਲ ਜਾਂਦੀ ਆ ਥੋੜ੍ਹੀ ਬਹੁਤੀ। ਇਹ ਸਾਰਿਆਂ ਨਾਲੋਂ ਸੌਖਾ ਤਰੀਕਾ ਆ, ਇਹਨਾਂ ਦੇ ਨਾਲ ਕੰਟੈਕਟ ਕਰ ਲਵੇ ਬਸ। ਲਓ ਜੀ, ਮੈਂ ਕਿਹਾ ਹੁਣ ਚੜ੍ਹਾਈ ਤਾਂ ਪੈਣੀ ਆ ਇੱਧਰ ਨੂੰ ਆ ਦੇ, ਤੇ ਕਿਉਂ ਨਾ ਐਨਰਜੀ ਬਣਾ ਲਈਏ। ਦੁਕਾਨਾਂ ਦਿਸੀਆਂ ਵੀ ਚਾਹ ਪੀ ਲਈਏ ਇੱਥੇ ਇੱਕ ਵਾਰੀ। ਤੇ।
ਪੱਚੀ ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰ ਲਿਆ ਆ ਆਈਜ਼ਲ ਤੋਂ। ਲਓ ਜੀ, ਚਾਹ ਦਾ ਕੱਪ ਤੇ ਨਾਲ ਆਹ ਇਹਨੂੰ ਕਹਿੰਦੇ ਆ ਲੌਂਗ ਕਾਜ਼ਾ ਨਾ, ਕਾਜ਼ਾ। ਇਹ ਇੱਧਰਲੀ ਮਠਿਆਈ ਹੈ ਇੱਕ, ਕਹਿੰਦੀ ਮਿੱਠੀ ਹੁੰਦੀ ਆ, ਲੋਕਲ ਮਠਿਆਈ ਮਿਜ਼ੋਰਮ ਦੀ। ਐਦਾਂ ਪਾਣੀ ਦੇ ਟੈਂਕਰ ਭਰ ਕੇ ਜਾਂਦੇ ਆ ਤੇ ਸਪਲਾਈ ਹੁੰਦੇ ਆ ਆਈਜ਼ੌਲ ਨੂੰ। ਉੱਪਰ ਮੋਟਰ ਵੀ ਰੱਖੀ ਆ ਛੋਟੀ ਤੇ ਪੈਪ ਵੱਡਾ ਤੇ ਟੈਂਕੀਆਂ ਚਾਰ ਆ, ਦੋ ਤਾਂ ਹੁੰਦੀ ਦੀਆਂ, ਦੋ ਇਹਦੀ ਬੈਕ ਸਾਈਡ। ਆਪਾਂ ਨੂੰ ਕੱਲ ਜਿੱਥੇ ਆਪਾਂ ਗੁਰੂ ਘਰ ਰੁਕੇ ਸੀ, ਉੱਥੇ ਬੀ ਆਰ ਓ ਦੇ ਇੱਕ ਜਵਾਨ ਨੇ ਦੱਸਿਆ ਸੀ ਵੀ ਇੱਥੇ ਲੋਕੇਸ਼ਨ ਬਹੁਤ ਘੱਟ ਕੰਮ ਕਰਦੀ ਆ, ਵੀ ਲੋਕੇਸ਼ਨ ਗੂਗਲ ਇੱਥੇ ਕਾਮਯਾਬ ਨਹੀਂ ਹੈਗਾ ਮੈਪ ਆਈਜ਼ੌਲ ਦੇ ਵਿੱਚ। ਤੇ ਆਪਾਂ ਕਿਹਾ ਸ਼ਾਇਦ ਉਦਾਂ ਹੀ ਕਹਿੰਦੇ ਆ, ਪਰ ਇਹ ਗੱਲ ਸੱਚੀ ਆ। ਇੱਥੇ ਆ ਕੇ ਵੀ ਆਪਾਂ ਲੋਕੇਸ਼ਨ ਲਾਈ ਸੀਗੀ, ਉਲਝਾਉਂਦੀ ਸੀਗੀ, ਤੇ ਆਪਾਂ ਉਹ ਬੀਬੀਆਂ ਤੋਂ ਰਾਹ ਪੁੱਛਿਆ ਸੀਗਾ ਹੁਣ ਮੁਨ ਬਾਰਡਰ ਵੱਲ ਨੂੰ, ਤੇ ਉਹਨੇ ਆਪਾਂ ਨੂੰ ਗਲਤ ਰਾਹ ਪਾਤਾ। ਜਾਣਾ ਆਪਾਂ ਉਹ ਲੈਂਗ ਤੇ ਆ ਜਿੱਧਰ ਲਿਖਿਆ ਉਧਰ ਨੂੰ ਆ, ਤੇ ਉਹ ਬੀਬੀਆਂ ਨੇ ਆਪਾਂ ਨੂੰ ਇੱਧਰ ਨੂੰ ਭੇਜਤਾ ਸੀਗਾ। ਤੇ ਉਹ ਕੁਦਰਤੀ ਮੂਹਰੇ ਬੋਰਡ ਆ ਗਿਆ, ਉਹ ਲਿਖਿਆ ਪੰਜ ਕਿਲੋਮੀਟਰ ਲੈਂਗਪੂਈ। ਆਪਾਂ ਕਿਹਾ ਯਾਰ ਇਹ ਤਾਂ ਏਅਰਪੋਰਟ ਨੂੰ ਜਾਂਦਾ ਹਨਾ। ਤੇ ਫਿਰ ਆਪਾਂ ਖੜ ਕੇ ਥੋੜੀ ਜੈਕਟ ਜੂਕਟ ਲਾਉਣ ਲੱਗ ਪਏ, ਤੇ ਜਦ ਤੇ ਇੱਕ ਗੱਡੀ ਆਈ ਵੈਨ, ਮਰੂਤੀ ਵੈਨ, ਤੇ ਉਹ ਟੈਕਸੀ ਡਰਾਈਵਰ ਬਾਈ ਗੱਲਾਂ ਕਰਨ ਲੱਗ ਪਿਆ ਕਿੱਥੋਂ ਕਿੱਥੋਂ ਇੱਦਾਂ। ਮੈਂ ਕਿਹਾ ਇੱਧਰ ਨੂੰ ਚੱਲਾਂ, ਤਾਂ ਉਹਨੇ ਦੱਸਿਆ ਬਾਈ ਤੂੰ ਤਾਂ ਗਲਤ ਪਾਸੇ ਜਾ ਰਿਹਾ। ਤਾਂ ਇਸ ਕਰਕੇ ਕਈ ਵਾਰੀ ਲੋਕ ਇੱਦਾਂ ਦੇ ਮਿਲ ਜਾਂਦੇ, ਤੁਹਾਨੂੰ ਗਲਤ ਰਾਹਾਂ ਤੇ ਪਾ ਦਿੰਦੇ ਆ। ਪਰ ਇਹ ਤਾਂ ਰੁੜਕੀ ਵਾਲਾ ਨਵੀਂ ਗੱਲ ਨਹੀਂ, ਸ਼ੁਰੂ ਤੋਂ ਆਪਾਂ ਲੋਕੀ ਗਲਤ ਰਾਹਾਂ ਤੇ ਖਿੱਚਦੇ ਰਹੇ ਆ ਬਾਂਹ ਫੜ ਫੜ ਕੇ, ਤੇ ਆਪਾਂ ਤੁਰਦੇ ਰਹੇ ਆ, ਮਸੀਂ ਮੁੜੇ ਆ, ਤੇ ਮੁੜ ਪਿੱਛੇ ਨੂੰ ਹੁਣ ਵੀ ਸਹੀ ਰਾਹ ਤੇ ਚੜ੍ਹ ਜਾ। ਲਓ ਜੀ, ਚੜ੍ਹਾਈਆਂ ਚੜ੍ਹਦੇ ਆ ਤੇ ਜਦ ਕੋਈ ਆਪਣੇ ਵਰਗਾ ਮਿਲ ਜਾਂਦਾ ਤਾਂ ਰੂਹ ਖੁਸ਼ ਹੋ ਜਾਂਦੀ ਆ। ਬਾਈ ਆ ਘੁਮੱਕੜ ਸਾਥੀ ਬਾਈਕਰ, ਤਾਮਿਲਨਾਡੂ ਟੀ ਐਨ ਪਚਾਸੀ ਡਬਲਿਊ ਜ਼ੀਰੋ ਸੱਤਰ ਅੱਠ ਤੇ zero.
Zero.
Hello sir, how are you?
Hello, hello, brother. Yeah, I'm fine. <laughs> Good, good, good.
Where are you from?
Tamil Nadu, Chennai.
ਠੀਕ ਆ ਯਾਰ, ਇੱਥੇ North east right ना।
So this is my pura northeast ride, na? Uh,
तो इंग्लिश खत्म हो गई, आपको दिन कितने हुए?
ah, मेरा like uh, one month, one month हो गया।
वन मंथ है।
सिक्किम, अरुणाचल, असम, असम, uh, सिक्किम, असम, अरुणाचल, नागालैंड, मणिपुर, मिजोरम हो गया।
हाँ हाँ,
आज uh, त्रिपुरा ना, फाइव स्टेट हो गया।
ये आपका फाइव स्टेट्स होगा ना नॉर्थ ईस्ट का? हाँ, मेरा भी फाइव है।
हम्म हम्म।
तो आप त्रिपुरा की तरफ ही जा रहे हैं ना?
हाँ, त्रिपुरा।
हाँ, मैं भी। तो आपके एक साइकिलिस्ट भी कर रहा है सर।
साइकिलिस्ट?
हाँ, हम एक साथ ही थे मोकोकचुंग तक।
I mean,
उसका नाम है आशुतोष बैलूर।
Ashutosh, okay. I don't know.
हाँ, Ashutosh, doctor Ashutosh Belur,
From Tamil Nadu.
Tamil Nadu.
Tamil Nadu, okay.
नहीं नहीं, कर्नाटका से है वो। Sorry Sorry sorry, Karnataka से।
Karnataka maybe. Ah, okay okay okay.
हाँ, आप तमिलनाडु से हो।
सही सही, अच्छा लगा मिलके सर, ऐसे हौसला बढ़ जाता है हमारा।
हाँ, ओके। मैं बाय the way, तुम्हारा नाम?
My name is Navtej Singh.
Navtej Singh, okay okay, okay, sorry, मेरा नाम सिद्धार्थ ना।
हाँ, नवतेज सिंह। हाँ, कोई बात नहीं। ओ नहीं नहीं, कोई बात नहीं, चलता है सर।
Siddharth, okay.
ठीक है sir, thank you,
हाँ, yeah, sure sure. Happy journey by the way.
thank you so much.
हाँ हाँ।
ਹਾਂਜੀ ਜੀ, ਸਾਢੇ ਬਾਰਾਂ ਦਾ ਸਮਾਂ ਹੋ ਗਿਆ ਦੁਪਹਿਰ ਦਾ ਤੇ ਆਪਾਂ ਸਾਢੇ ਬਾਰਾਂ ਵਜੇ ਤੱਕ ਅੱਜ ਇਕਤਾਲੀ ਕਿਲੋਮੀਟਰ ਨਿਬੇੜ ਦਿੱਤਾ ਆ। ਕੱਲ੍ਹ ਦੀ ਰੈਸਟ ਕੀਤੀ ਕਰਕੇ ਐਨਰਜੀ ਬਣ ਜਾਂਦੀ ਆ। ਇਹ ਆ ਨੀ ਹੀ ਹੋਟਲ ਕੁਮ ਰੈਸਟੋਰੈਂਟ। ਇੱਥੇ ਆਪਾਂ ਖਾ ਪੀ ਲੈਣਾ, ਹੁਣ ਦੇਖਦੇ ਹਾਂ ਕੀ ਮਿਲਦਾ। ਤੇ ਇਹ ਜਿਹੜਾ ਤੁਹਾਨੂੰ ਕਸਬਾ ਜਿਹਾ ਦੀਦਾ ਆ, ਇੱਥੇ ਰੈਸਟੋ ਰੈਸਟੋਰੈਂਟ ਆ ਰੋਡ ਦੇ ਉੱਤੇ। ਤੇ ਇਹ ਜਿਹੜੇ ਨਾਂ ਦਾ ਪਿੰਡ ਆ, ਇਹ ਥੋੜ੍ਹਾ ਜਿਹਾ ਸਾਈਡ ਤੇ ਰਹਿ ਜਾਂਦਾ ਪਹਾੜੀ ਤੇ। ਇਹਦਾ ਨਾਂ ਆ ਰਾਓ ਪੁਈ ਚਿਪ, ਰਾਓ ਪੁਈ ਚਿਪ, ਸੂਬਾ ਮਿਜ਼ੋਰਮ। ਉਹ ਜਿਸ ਤਰ੍ਹਾਂ ਤੁਹਾਨੂੰ ਦੀਦੇ ਆ ਬਾਹਰ ਰੈਸਟੋਰੈਂਟ ਹੀ ਆ, ਰੈਸਟੋਰੈਂਟ ਦੀਦੇ ਹੀ ਆ ਤੁਹਾਨੂੰ ਕਿਸ ਹਿਸਾਬ ਦੇ ਆ। ਤੇ ਇੱਧਰ ਇਹੋ ਜਿਹੇ ਹੀ ਮਿਲਣੇ ਆ। ਤੇ ਰੋਟੀ ਪਾਣੀ ਖਾ ਲਾ ਚੁੱਪ ਕਰਕੇ, ਰੁੜਕੀ ਵਾਲਿਆ ਗੱਲਾਂ ਨਾ ਬਾਹਲੀਆਂ ਮਾਰ, ਇਦਾਂ ਕਹਿ ਦਵੇ ਨਾ, ਬਾਅਦ ਚੋਂ ਗੱਲ ਨਾ ਕੋਈ ਆਉਂਦੀ ਹੋਵੇ। ਲਓ ਤਾਂ ਕਹਿਣਾ ਖੂਬਸੂਰਤੀ ਨਹੀਂ ਦਿਖਾਲੀ ਹੈਗੀ ਮਿਜ਼ੋਰਮ ਦੀ। ਆ ਬਾਹਰ ਖੜੇ ਸੀਗੇ ਗੈਲਰੀ ਜਿਹੀ ਤੇ ਆ ਕੇ, ਤੇ ਓਏ ਹੋਏ ਹੋਏ, ਤੁਹਾਨੂੰ ਪਤਾ ਨਹੀਂ ਹੁਣ ਕਿੱਦਾਂ ਲੱਗਦੀ ਹੋਣੀ ਸਕਰੀਨ ਤੇ, ਤੇ ਅੱਖੀਂ ਦੇਖ ਕੇ ਬਹੁਤ ਆਨੰਦ ਆ ਰਿਹਾ ਆ। ਲਓ ਜੀ, ਚੌਲਾਂ ਨੇ ਮੱਥਾ ਮਾਰਨਾ ਪੈਣਾ ਤੇ ਆਹ ਨਾਲ ਪਾਣੀ ਜਿਹਾ ਪਤਾ ਨਹੀਂ ਕੀ ਦੇ ਦਿੰਦੇ ਆ, ਪਰ ਆਪਾਂ ਚੰਡ ਲਈਦਾ ਆ, ਸਵਾਦ ਸੂਦ ਨਹੀਂ ਦੇਖੀਦਾ, ਖਾਣ ਤੇ ਕਰੀਦੀ ਬਸ। ਬੀਬੀਆਂ ਹੀ ਕੰਮ ਕਰਦੀਆਂ ਇੱਧਰ। ਹਾਂ, ਲੱਸੀ ਲਿਖੀ ਸੀਗੀ, ਮੈਂ ਕਿਹਾ ਲੱਸੀ ਪੀਂਦੇ ਆ। ਆਹ ਗਲਾਸ ਆ ਛੋਟਾ ਜਿਹਾ ਵੀਹ ਰੁਪਏ ਦਾ, ਮੈਂ ਪੰਜ ਛੇ ਪੀ ਹੋ ਜਾਣੇ। ਮੈਂ ਕਿਹਾ ਇਹ ਸੱਟਦੇ ਆ ਚਾਰ ਪੰਜ। ਲਓ ਜੀ, ਚੌਲ ਖਾ ਕੇ ਲੱਸੀ ਪੀ ਕੇ ਛੱਡਤੀਆਂ ਆਪਾਂ ਫੇਰ ਲਗਾਮਾਂ ਘੋੜੇ ਦੀਆਂ। ਤੇ ਹੁਣ ਕਿਤੇ ਗੱਲਬਾਤ ਕਰਦੇ ਆ ਖੜ ਕੇ ਬਈ ਮਿਜ਼ੋਰਮ ਸੂਬਾ ਦਾ Myanmar ਤੋਂ ਕੀ ਸਮਾਨ ਦੱਥਾ ਆਉਂਦਾ ਆ। ਆ ਬਾਈ ਮਿਲਿਆ ਇੱਥੇ ਆਪਾਂ ਨੂੰ ਮਿਜ਼ੋਰਮ ਤੋਂ ਹੀ ਆ, ਤੇ ਬਾਈ ਦਾ ਨਾਂ ਆ ਯੂਸਫ। ਤੇ ਯੂਸਫ ਦੇ ਕੋਲ ਮੋਟਰਸਾਈਕਲ ਆ ਹੋਂਡੇ ਵਾਲਿਆਂ ਦਾ, ਤੇ ਪਰ ਬਾਈ ਕਹਿੰਦਾ ਫੋਟੋਆਂ ਘੋੜੇ ਤੇਰੇ ਨਾਲ ਖਿਚਾਉਣੀਆਂ। Hello Yusuf, how are you?
I'm fine.
English ਖਤਮ ਹੋ ਜਾਂਦੀ ਇੱਥੇ ਆਪਣੀ। ਤੇ ਇੱਧਰ ਆਪਣੇ ਆਸਾਮ ਤੋਂ ਆ ਪਤੰਦਰ ਟਰੱਕ ਚਲਾਈ ਫਿਰਦਾ। लाइसेंस तो आपके पास है नहीं भाई, कैसे चला रहे हो?
हम हेल्पर है।
ਹੈਲਪਰ ਹੈ। ਤੇ ਭਾਸ਼ਾ ਆਉਂਦੀ ਹੋਵੇ ਚਾਹੇ ਨਾ ਆਉਂਦੀ ਹੋਵੇ, ਗੱਲ ਅੱਖਾਂ ਨਾਲ ਤੇ ਬਾਡੀ ਲੈਂਗੁਏਜ ਦੱਸ ਦਿੰਦੀ ਆ ਬੰਦਾ ਕੀ ਕਹਿਣਾ ਚਾਹੁੰਦਾ ਆ।
ਦੇਖੋ ਤਾਂ ਘੋੜੇ ਦੀ ਚੜ੍ਹਾਈ ਆ ਪੂਰੀ ਹੈ ਨਾ ਤੂਫਾਨ ਦੀ, ਫੋਟੋਆਂ ਖਿਚਾਉਂਦੇ ਫਿਰਦੇ ਆ ਮਿਜ਼ੋਰਮ ਦੇ ਵਿੱਚ ਮਿਜ਼ੋ ਲੋਕ ਤੇ ਅਸਾਮੀ ਲੋਕ ਅਸਾਮ ਦੇ। ਯੂਸਫ ਦਾ ਯੂਸਫ ਦਾ ਚਾਈ ਨਹੀਂ ਟਿਕਾਣੇ ਆਉਣ ਡਿਆ ਬਾਈ ਦਾ। ਦੇਖੋ ਤਾਂ ਫੋਟੋਆਂ ਖਿੱਚੀ ਜਾਂਦਾ, ਕਹਿੰਦਾ ਬਾਈ ਆਪਣੇ ਵਾਲਾ ਘੋੜਾ ਮੇਰੇ ਘੋੜੇ ਦੇ ਨਾਲ ਲਾ ਕੇ ਮੈਂ ਖਿੱਚਣੀ ਆ। ਮੈਂ ਕਿਹਾ ਖਿੱਚ ਲਾ ਬਾਈ। ਦੇਖੋ ਤਾਂ ਤੂਫਾਨ ਸਿਆਂ ਰੁੜਕੀ ਵਾਲਾ ਤਾਂ ਤੈਨੂੰ ਭਜਾਉਂਦਾ, ਪਰ ਸਟਾਰ ਤੂੰ ਆ ਮਿਜ਼ੋਰਮ ਦੇ ਵਿੱਚ। ਇਹ ਆ ਸਟਾਰ ਮਿਜ਼ੋਰਮ ਦਾ ਤੂਫਾਨ, ਪੰਜਾਬ ਤੋਂ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਦੇਖੋ ਤਾਂ ਫੇ ਮਿਜ਼ੋਰਮ ਸੂਬੇ ਦੇ ਵਿੱਚ ਵੀ ਬਾਂਸਾਂ ਦੇ ਬਣੇ ਹੋਏ ਘਰ। ਲਓ ਜੀ, ਆ ਜਿਹੜਾ ਲੋਕੇਸ਼ਨ ਤੇ ਤੁਸੀਂ ਕਸਬਾ ਜਿਹਾ ਦੇਖ ਰਹੇ ਆ, ਇਹ ਆ ਦਾਪ ਚਾ ਹਾ ਹੂ, ਦਾਪ ਚਾ ਹਾ ਹੂ। ਨਾਂ ਬੜੇ ਔਖੇ ਲੈਣੇ ਆ ਇੱਧਰਲੇ। ਸੂਬਾ ਮਿਜ਼ੋਰਮ। ਤੇ ਇਹ ਕਾਫੀ ਉੱਦਾਂ ਵੱਡਾ ਹੈਗਾ ਆ, ਕਾਫੀ ਘਰ ਘੁਰ ਹੈਗੇ ਆ ਇੱਥੇ। ਤੇ ਸਮਾਂ ਤਾਂ ਹਾਲੇ ਢਾਈ ਵਜੇ ਆ, ਤੇ ਆਪਾਂ ਸੋਚਦੇ ਆ ਬਈ ਜੇ ਤਾਂ ਅੱਗੇ ਲੋਕੇਸ਼ਨ ਤੇ ਦੇਖਦੇ ਆ ਤਾਂ ਤੀਹ ਚਾਲੀ ਕਿਲੋਮੀਟਰ ਤੱਕ ਕੁਛ ਨਹੀਂ ਦੀਦਾ ਹੈਗਾ, ਕੋਈ ਪਿੰਡ ਕੋਈ ਕਸਬਾ ਨਹੀਂ ਦਿਖਦਾ ਹੈਗਾ, ਰੁਕਣ ਦਾ ਪ੍ਰਬੰਧ ਨਹੀਂ ਹੋਣਾ। ਇਸ ਕਰਕੇ ਸੋਚਦੇ ਆ ਇੱਥੇ ਰੁਕ ਲਈਏ, ਤੇ ਬਾਕੀ ਦੇਖਦੇ ਆ ਮੱਥਾ ਜਿਹਾ ਲੋਕੇਸ਼ਨ ਤੇ ਇੱਕ ਵਾਰੀ ਹੋਰ ਮਾਰ ਕੇ, ਤੇ ਬਾਕੀ ਫਿਰ ਤੁਹਾਡੇ ਨਾਲ ਕਰਦੇ ਆ ਸਾਂਝਾ ਵੀ ਇੱਥੇ ਰੁਕਾਂਗੇ, ਸਫ਼ਰ ਅੱਗੇ ਵਧਾਵਾਂਗੇ। ਚਲੋ ਜਦ ਤੇ ਬੈਠੇ ਬੈਠੇ ਗੱਲ ਤੁਹਾਡੇ ਨਾਲ ਇੱਕ ਸਾਂਝੀ ਕਰਦੇ ਆ ਜਿਹੜੀ ਆਪਾਂ ਕਰਦੇ ਆਉਂਦੇ ਆ ਵੀ ਇੱਥੇ ਲੋਕਾਂ ਦਾ ਤੁਸੀਂ ਤਾਮ ਝਾਮ ਦਾ ਦੇਖਿਆ ਹੀ ਆ। ਆਈਜ਼ਲ ਤੱਕ ਜਿਹੜਾ ਆਪਾਂ ਸਫ਼ਰ ਕੀਤਾ ਨਾ, ਤੇ ਆਈਜ਼ਲ ਤੋਂ ਅੱਜ ਤੱਕ ਦਾ ਜਿਹੜਾ ਸਫ਼ਰ ਹੈ ਤਾਂ ਪੇਂਡੂ ਜਿਹੇ ਏਰੀਏ ਦਾ ਆ, ਮਾਤੜ ਜਿਹੇ ਏਰੀਏ ਦਾ। ਤੇ ਆਈਜ਼ਲ ਤੋਂ ਪਿੱਛੇ ਜਿਹੜੇ ਆਪਾਂ ਰੂਟ ਤੇ ਆ ਰਹੇ ਸੀਗੇ ਆਪਣੇ ਨੋਪਾ ਵਾਲੇ, ਸੀਲਿੰਗ ਵਾਲੇ, ਉਸ ਰੂਟ ਤੇ ਇੱਕ ਸਾਈਡ ਜੇ ਨੂੰ ਬਾਰਡਰ ਪੈਂਦਾ ਆ Myanmar ਦਾ। ਉਸ ਕਸਬੇ ਦਾ ਨਾਂ ਆ ਜਿੱਧਰ ਬਾਰਡਰ ਪੈਂਦਾ ਚਾਂਪ ਹਾਈ, ਤੇ ਉਸ ਬਾਰਡਰ ਤੇ ਸਿਕਿਉਰਿਟੀ ਬਹੁਤ ਘੱਟ ਆ, ਇੱਧਰੋਂ ਭਾਰਤ ਵੱਲੋਂ ਵੀ ਤੇ ਉੱਧਰੋਂ Myanmar ਵੱਲੋਂ ਵੀ। ਚੌਂਕੀਆਂ ਹੀ ਆ ਛੋਟੀਆਂ ਛੋਟੀਆਂ, ਤੇ ਸਾਈਡਾਂ ਤੇ ਪਹਾੜ ਆ ਜਿਹੜੇ, ਉੱਥੋਂ ਪਹਾੜਾਂ ਤੋਂ ਵੀ ਆਵਾਜਾਈ ਹੁੰਦੀ ਰਹਿੰਦੀ ਆ। ਤੇ ਉੱਧਰਲੇ ਜਰੀਏ ਹੀ ਫੇਰ ਇਹ ਇੱਧਰ ਨੂੰ ਡਰੱਗਸ ਦਾ ਕੰਮ ਕਰਦੇ ਆ ਜ਼ਿਆਦਾਤਰ ਜਿਹੜੇ ਇਹ ਸੂਬੇ ਆ। ਤੇ ਡਰੱਗਸ ਉੱਧਰੋਂ ਲਿਆ ਕੇ ਜਾਂਦੀ ਕਿੱਥੇ, ਇਹਦੇ ਬਾਰੇ ਜਾਣਕਾਰੀ ਆਪਾਂ ਨੂੰ ਏਡੀ ਹੈ ਨਹੀਂ ਗੀ। ਤੇ ਕਿਉਂਕਿ ਇੱਧਰ ਨਾ ਤਾਂ ਖੇਤੀਬਾੜੀ ਦਾ ਆ ਜ਼ਿਆਦਾ ਦੇਖਿਆ ਜਾਵੇ ਤਾਂ, ਨਾ ਹੀ ਇੱਧਰ ਕੋਈ ਇੰਡਸਟਰੀ ਆ। ਤੇ ਖਾਣਾ ਪੀਣਾ ਇਹਨਾਂ ਦਾ ਮੀਟ ਮੱਛੀ ਤੋਂ ਬਿਨਾਂ ਰੋਟੀ ਨਹੀਂ ਖਾਂਦੇ। ਕੱਪੜਾ ਲੀੜਾ ਵੀ ਤੁਸੀਂ ਪਿਛਲੀਆਂ ਵੀਡੀਓ 'ਚ ਦੇਖਿਆ ਹੀ ਆ ਨਾ, ਤੇ ਮੋਟਰਸਾਈਕਲ ਗੱਡੀਆਂ ਵੀ ਟੌਪ ਟੌਪ ਦੀਆਂ ਰੱਖੀਆਂ ਆ। ਤੇ ਜਿਹੜਾ ਸਮਾਨ ਦੀ ਆਪਾਂ ਗੱਲ ਕਰਦੇ, ਸੱਠ ਪਰਸੈਂਟ ਸਮਾਨ ਆਪਣੇ Myanmar ਦਾ ਹੀ ਵਿਕਦਾ ਇੱਥੇ। ਲੀੜਾ ਲੱਥਾ ਕੀ ਹੋਰ ਸੌਫਟ ਡਰਿੰਕਾਂ, ਸਟਰੋਂਗ ਡਰਿੰਕਾਂ, ਹੋਰ ਕਈ ਚੀਜ਼ਾਂ ਜਿਹਨਾਂ ਦੇ ਆਪਾਂ ਨਾਂ ਨਹੀਂ ਲੈ ਸਕਦੇ ਵੀਡੀਓ 'ਚ, ਉਹ Myanmar ਦਾ ਹੀ ਮਾਰਕਾ ਵਿਕਦਾ ਆ, ਬ੍ਰੈਂਡ ਉੱਧਰਲਾ। ਤੇ ਭਾਰਤ ਵਾਲਾ ਤਾਂ ਚਾਲੀ ਕੁ ਪਰਸੈਂਟ ਹੀ ਵਿਕਦਾ ਆ ਮਿਜ਼ੋਰਮ ਸੂਬੇ ਦੀ ਜੇ ਆਪਾਂ ਗੱਲ ਕਰੀਏ। ਤੇ ਸਾਰਾ Myanmar ਤੋਂ ਹੀ ਸਪਲਾਈ ਹੁੰਦਾ ਆ, ਜ਼ਿਆਦਾਤਰ ਉੱਧਰੋਂ ਹੀ ਕਹਿੰਦੇ ਸਪਲਾਈ ਹੁੰਦਾ। ਜਿਹੜੀ ਆਪਾਂ ਨੂੰ ਜਾਣਕਾਰੀ ਮਿਲੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਚਾਂਪਹਾਈ ਆ ਇੱਕ ਬਾਰਡਰ, ਕਿਉਂਕਿ ਜਿਹੜਾ ਆਪਣਾ ਸਫ਼ਰ ਆ ਨਾਗਾਲੈਂਡ ਵਾਲਾ, ਮਨੀਪੁਰ ਵਾਲਾ ਤੇ ਮਿਜ਼ੋਰਮ ਵਾਲਾ, ਆਪਾਂ Myanmar ਬਰਮਾ ਬਾਰਡਰ ਦੇ ਨਾਲ ਨਾਲ ਹੀ ਕੀਤਾ ਆ। ਇਸ ਰੂਟ ਤੇ ਮਾਣ ਵਾਲੀ ਗੱਲ ਨਹੀਂ, ਚਲੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਓਟ ਆਸਰੇ ਆਪਾਂ ਵੀ ਕਰ ਲਿਆ, ਨਹੀਂ ਤਾਂ ਆਪਣੀ ਵੀ ਏਡੀ ਔਕਾਤ ਹੈ ਨਹੀਂ ਸੀ। ਤੇ ਇਸ ਰੂਟ ਤੇ ਸਾਈਕਲਿਸਟ ਘੱਟੇ ਹੀ ਸਾਈਕਲਿੰਗ ਕਰਦੇ ਆ, ਖਾਸ ਕਰਕੇ ਪੰਜਾਬ ਵਾਲੇ। ਤੇ ਮਹਾਰਾਜ ਦੀ ਮਿਹਰ ਨਾਲ ਆਪਣਾ ਸਫ਼ਰ ਇੱਥੇ ਤੱਕ ਵਧੀਆ ਚੱਲ ਰਿਹਾ ਆ ਤੇ ਅੱਗੇ ਵੀ ਵਧੀਆ ਹੀ ਰਹੂਗਾ, ਚੜ੍ਹਦੀ ਕਲਾ 'ਚ ਮਾਲਕ ਬਖਸ਼ੇ। ਤੇ ਬਾਕੀ ਹੋਰ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ।
Singh Scientist.
ਇਸ ਟਾਈਮ ਆਪਾਂ ਆਹ ਜਗ੍ਹਾ ਤੇ ਖੜੇ ਆ, ਆਪਣੀ ਲੋਕੇਸ਼ਨ ਆ ਨੀਲੇ ਜਿਹੇ ਵਾਲੀ ਤੇ ਜਿਹੜਾ ਦਿਲ ਜਿਹਾ ਬਣਾਇਆ, ਇੱਥੇ ਖੜੇ ਆ ਆਪਾਂ।
Incoming voice call from Jagtar Singh Scientist.
ਇਹ ਆ ਕਸਬੇ ਦਾ ਨਾਂ ਦਾ ਚਾ ਉਹ।
Incoming voice call from Jagtar Singh Scientist.
ਹਾਂਜੀ, ਇਸ ਪਿੰਡ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਭਾਸ਼ਾ ਦੀ ਮੁਸ਼ਕਲ ਆਈ ਆ, ਕਿਉਂਕਿ ਇੱਥੇ ਦੇ ਲੋਕ ਇੰਗਲਿਸ਼ ਵੀ ਬਹੁਤ ਘੱਟ ਜਾਣਦੇ ਆ। ਤੇ ਇੱਕ ਸਿਸਟਰ ਮਿਲੇ ਸੀਗੇ ਤੇ ਉਹਨਾਂ ਦੇ ਨਾਲ ਆਪਾਂ ਟਰਾਂਸਲੇਟ ਕਰਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪੜ੍ਹ ਲੈਂਦੇ ਇੰਗਲਿਸ਼, ਕਹਿੰਦੇ ਹਾਂ। ਤੇ ਉਹਨਾਂ ਨੇ ਫਿਰ ਇੱਥੇ ਟਿਕਾਣਾ ਕਰਕੇ ਦਿੱਤਾ। ਇਹ ਬਾਈ ਹੁਣੀ ਆ ਆਪਣੇ ਬਿਹਾਰ ਤੋਂ ਤੇ ਹਿੰਦੀ ਸਮਝਦੇ ਆ, ਇਹਨਾਂ ਕੋਲ ਛੱਡ ਕੇ ਗਏ। ਤੇ ਇੱਥੇ ਆਪਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਅੱਗੇ ਵੀ ਇੱਕ ਬੰਗਲਾਦੇਸ਼ ਦਾ ਬਾਈ ਰਹਿ ਕੇ ਗਿਆ ਸਾਡੇ ਕੋਲ, ਆਓ ਤੁਸੀਂ, ਜੀ ਆਇਆਂ ਨੂੰ ਤੁਹਾਡਾ। ਤੇ ਅੱਜ ਦੀ ਰਾਤ ਆਪਾਂ ਇਸੇ ਪਿੰਡ 'ਚ ਰੁਕਾਂਗੇ। ਆ ਜਿਹੜੇ ਜਿਹੜੇ ਬਾਈ ਕੋ ਆਪਾਂ ਰੁਕੇ ਆ ਨਾ, ਕਾਫੀ ਸਮੇਂ ਤੋਂ ਇੱਥੇ ਹੀ ਆ। ਇੱਥੇ ਚਰਚ ਦੇ ਵਿੱਚ ਜਾਣੀ ਕਿ ਪਾਸਟਰ ਤੌਰ ਤੇ ਰੱਖ ਲਓ, ਥੋੜ੍ਹਾ ਬਹੁਤਾ ਪੜ੍ਹਾਉਂਦਾ ਆ ਇੱਥੇ ਦੇ ਲੋਕਾਂ ਨੂੰ ਜਿਹੜੇ ਪਿੰਡ ਦੇ ਆ। ਤੇ ਇੱਥੋਂ ਪਤਾ ਲੱਗਾ ਵੀ ਇਹ ਜਿਹੜਾ ਪਿੰਡ ਦਾ ਨਾਂ ਆਪਾਂ ਲੈਂਦੇ ਆ ਦਾਬਚੂ ਹੁਆ, ਤੇ ਇਹਦਾ ਪਹਿਲਾ ਨਾਂ ਤੂਤ ਹੁੰਦਾ ਸੀ। ਤੂਤ ਕਾਹਤੇ ਹੁੰਦਾ ਸੀ ਉਹ ਤੁਹਾਨੂੰ ਦਿਖਾਲਦੇ ਆ। ਆਇਆ ਜੀ ਨਦੀ, ਤੂਤ ਨਦੀ ਹੈ ਤੂਤ, ਤੇ ਇਸ ਨਦੀ ਦੇ ਨਾਂ ਤੇ ਪਿੰਡ ਦਾ ਨਾਂ ਹੁੰਦਾ ਸੀ, ਤੇ ਹੁਣ ਬਦਲ ਕੇ ਦਾਬਚੂ ਉਹਾ ਰੱਖ ਦਿੱਤਾ ਗਿਆ ਆ।
ਤੇ ਜ਼ਿਲ੍ਹਾ ਇਹਦਾ ਆ ਮਮਿਤ, ਮਮਿਤ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ ਪਿੰਡ। ਤੇ ਬਾਈ ਕਹਿੰਦਾ ਇੱਥੇ ਨਹਾ ਲਾ ਤੂੰ, ਤੇ ਮੈਂ ਕਿਹਾ ਆ ਵੀ ਵਧੀਆ ਤਜਰਬਾ ਯਾਰ, ਨਹਾਉਂਦੇ ਆ ਨਦੀ ਦੇ ਵਿੱਚ, ਨਹਾਤੇ ਵੀ ਹੈ ਨਹੀਂ ਜਦ ਦੇ ਆਪਾਂ ਨਾਰਥ ਈਸਟ 'ਚ ਐਂਟਰ ਹੋਏ ਆ। ਆ ਜਾਓ, ਇੱਥੇ ਤੌਲੀਆ ਤੂਲੀਆ ਲੈ ਆਂਦਾ, ਸਾਬਣ ਆਪਾਂ ਲੈ ਆਂਦਾ, ਹੁਣ ਨਹਾਈਏ ਪਹਿਲਾਂ ਤਾਂ। ਲਓ ਜੀ, ਤੂਤ ਨਦੀ ਦੇ ਵਿੱਚ ਵੀ ਨਹਾ ਲਿਆ ਰੁੜਕੇ ਨੇ, ਬੂਤਾ ਬਾਥਾ ਨਿਖਰ ਗਿਆ ਓਏ, ਮਜ਼ਾ ਆ ਗਿਆ ਯਾਰ, ਪਾਣੀ ਠੰਡਾ ਸੀ, ਨਜ਼ਾਰਾ ਵੱਜ ਗਿਆ। ਇਹ ਬਾਈ ਨੇ ਆਪਾਂ ਨੂੰ ਜੀ ਆਇਆਂ ਕਿਹਾ ਤੇ ਇੱਧਰ ਆਪਣਾ ਸਮਾਨ ਰਖਾਤਾ ਤੇ ਉੱਧਰ ਆਪਣਾ ਘੋੜਾ ਲਵਾਤਾ। ਤੇ ਇਹ ਆ ਸਰ ਆਪਣੇ ਪੌਲ ਟੂਡੋ ਨਾ ਸਰ?
हाँ, बोल टुडू।
हाँ, तो सर आप जहाँ चर्च में क्या स्टडी करवाते हो?
बस बच्चों को शिक्षा देते हैं।
शिक्षा देते हैं।
हाँ, शिक्षा देते हैं बच्चों को।
हाँ, तो आप बिहार से कि झारखंड से हो?
बच्चों झारखंड के हूँ मैं, झारखंड के रहने वाले हूँ।
झारखंड से हो। कितना टाइम हो गया इधर रहते हो सर?
यहाँ हो गया चार ही चार साल में अभी हो रहा है।
चार साल,
हाँ, दो हज़ार बाईस से है, अभी दो हज़ार पच्चीस चल रहा है।
बहुत टाइम हो गया। तो आपकी फैमिली सर?
हाँ, फैमिली हम झारखंड पे हो। हाँ, झारखंड पे हो।
झारखंड में, ठीक, सही सही सही।
फिलहाल यहाँ हम अकेले हूँ।
अकेले ना, सही सही।
हाँ,
पहले तो सर thank you दिल से जो रुकने के लिए जगह दिया।
तो गहराई से मैं भी बहुत बहुत खुश हूँ और मैं दिल की गहराई से मैं धन्यवाद देते हैं कि आप तो अब आए, मैं बहुत खुश हूँ।
नहीं, धन्यवाद तो आपका सर।
हाँ, प्रभु ने आपको यहाँ सुरक्षित पहुँचाया मेरे जगह पे, इसमें मैं खुश हूँ।
Thank you, thank you so much sir. नहीं नहीं, thank you, thank you so much, thank you so much sir. ਤੇ ਬਾਈ ਕਹਿੰਦਾ ਖਾਣ ਪੀਣ ਲਈ ਕੁਛ ਬਣਾਉਂਦੇ ਆ, ਤਾਂ ਬਾਈ ਬਣਾ ਰਹੇ ਆ। ਤੇ ਇੱਧਰ ਆਪਣਾ ਘੋੜਾ ਲੱਗ ਗਿਆ ਆ ਤੇ ਇੱਥੇ ਹੁਣ ਆਪਾਂ ਬਹਿ ਕੇ ਰੈਸਟ ਕਰਦੇ ਆ। ਲਓ ਜੀ, ਬਾਈ ਨੇ ਤਾਂ ਰੋਟੀ ਪਾਣੀ ਯਾਰ ਬਣਾਈ ਬਹੁਤ ਕੁਛ ਲਿਆ, ਚੌਲ ਪਾਣੀ ਵੀ ਗਰਮ ਕਰਕੇ ਦਿੱਤਾ। ਇੱਧਰ ਆ ਸਬਜ਼ੀ ਆ। ਸਰ thank you, ਮੈਂ ਕਿਹਾ ਇੱਕ ਵਾਰ ਫਿਰ ਇਤਨੀ ਇੱਜ਼ਤ ਦੇਣੇ ਕੇ ਲਈ।
ओके भाई साहब, ओके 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 ओके, चलिए अभी खाने शुरू करेंगे।
ਹਾਂ ਹਾਂਜੀ ਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ।
और यहाँ यह मथुरा मथुरा बोलता है ना।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੁਣ ਸਮਾਪਤ ਕਰਨ ਲੱਗੇ ਹਾਂ ਵੀਡੀਓ, ਕਿਉਂਕਿ ਬਾਈ ਨਾਲ ਬਹਿੰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਕੁਝ ਜਾਣਕਾਰੀ ਇਕੱਠੀ ਕਰਦੇ ਹਾਂ ਤੇ ਫਿਰ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ ਸਵੇਰ ਨੂੰ। ਤੇ ਇਸ ਲਈ ਵੀਡੀਓ ਦੀ ਸਮਾਪਤੀ ਕਰਨ ਲੱਗੇ ਹਾਂ ਜੀ। ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਸਵੇਰ ਨੂੰ। ਜਦ ਤੱਕ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।